ਹਾਂਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Param Ayurvedic Kitchen ਦੇ ਵਿੱਚ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਉਹ ਹੈ ਆਪਣੀ ਸੁੰਦਰਤਾ ਦੇ ਨਾਲ ਸੰਬੰਧਿਤ, ਖਾਸ ਕਰਕੇ ਵਾਲਾਂ ਦੇ ਨਾਲ ਸੰਬੰਧਿਤ, ਕਿਉਂਕਿ ਜੇਕਰ ਵਾਲ ਆਪਣੇ ਸਾਫ਼ ਸੁਥਰੇ ਹੈ, ਚਮਕਦਾਰ ਹੈ, ਤਾਂ ਫਿਰ ਆਪਣੀ ਜਿਹੜੀ ਹੈਗੀ ਸੁੰਦਰਤਾ ਦੇ ਵਿੱਚ ਵਾਧਾ ਹੁੰਦਾ। ਵਾਲਾਂ ਨੂੰ ਸਿਲਕੀ ਤੇ ਚਮਕਦਾਰ ਬਣਾਉਣ ਦੇ ਲਈ, ਡੈਂਡਰਫ ਤੋਂ ਬਚਾਉਣ ਲਈ, ਝੜਨ ਤੋਂ ਰੋਕਣ ਲਈ, ਦੋ ਮੁਹੇ ਵਾਲਾਂ ਤੋਂ ਰੋਕਣ ਦੇ ਲਈ, ਵਾਲਾਂ ਨੂੰ ਲੰਬੇ ਕਰਨ ਲਈ, ਮਜ਼ਬੂਤ ਕਰਨ ਲਈ ਅੱਜ ਦੀ ਵੀਡੀਓ ਹੈ। ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਉਹਨੂੰ ਅਪਲਾਈ ਜ਼ਰੂਰ ਕਰਿਓ। ਵਾਲਾਂ ਨੂੰ ਸਿਲਕੀ ਤੇ ਚਮਕਦਾਰ ਬਣਾਉਣ ਦੇ ਲਈ ਜਿੱਥੇ ਆਂਵਲਾ, ਰੀਠਾ, ਸ਼ਿਕਾਕਾਈ ਅਕਸਰ ਸਦੀਆਂ ਤੋਂ ਵਰਤੋਂ ਦੇ ਵਿੱਚ ਆਉਂਦਾ ਹੈ, ਉੱਥੇ ਜਿਹੜਾ ਅਲਸੀ ਦੇ ਬੀਜਾਂ ਦਾ ਵੀ ਬਹੁਤ ਹੀ ਫਾਇਦਾ ਹੈ ਇਹਨਾਂ ਦੇ ਲਈ। ਅਲਸੀ ਦੇ ਬੀਜ ਹੈ ਜਿਹੜੇ ਫਲੈਕਸੀਡ, ਇਹ ਹਾਰਟ ਦੇ ਲਈ ਵੀ ਲਾਹੇਵੰਦ ਹੈ, ਪਲੱਸ ਇਹ ਆਪਣੇ ਵਾਲਾਂ ਦੇ ਲਈ, ਖਾਸ ਕਰਕੇ ਸਿਲਕੀ ਤੇ ਸ਼ਾਈਨੀ ਵਾਲਾਂ ਦੇ ਲਈ ਬਹੁਤ ਹੀ ਚਮਤਕਾਰੀ ਲਾਭ ਦਿੰਦੇ ਆ। ਸਿਲਕੀ ਤੇ ਚਮਕਦਾਰ ਵਾਲ ਹਰ ਕੋਈ ਚਾਹੁੰਦਾ ਹੈ। ਚਮਕਦਾਰ, ਸਿਲਕੀ ਅਤੇ ਸਿਹਤਮੰਦ ਵਾਲ ਵਿਅਕਤੀ ਦੀ ਸੁੰਦਰਤਾ ਦੇ ਵਿੱਚ ਵਾਧਾ ਕਰਦੇ ਹਨ। ਵੀਡੀਓ ਨੂੰ ਡਿਟੇਲ ਵਿੱਚ ਦੱਸਣ ਤੋਂ ਪਹਿਲਾਂ ਸਾਰਿਆਂ ਨੂੰ ਇੱਕ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਵੀਡੀਓ ਨੂੰ ਦੇਖ ਲੈਣਾ, ਸੁਣ ਲੈਣਾ, ਚੰਗੀ ਲੱਗੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਦੂਸਰੀ ਬੇਨਤੀ ਕੀਤੀ ਜਾਂਦੀ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਵਾਲੀ ਘੰਟੀ ਦਬਾ ਲੈਣਾ। ਹਾਂਜੀ, ਡਿਟੇਲ ਦੇ ਵਿੱਚ ਆਪਾਂ ਗੱਲ ਕਰਦੇ ਹਾਂ। ਵਾਲ ਹਰ ਇੱਕ ਦੀ ਸੁੰਦਰਤਾ ਦੇ ਵਿੱਚ ਵਾਧਾ ਕਰਦੇ ਆ। ਇਹਨਾਂ ਨੂੰ ਸੰਭਾਲ ਕੇ ਰੱਖਣਾ, ਇਹਨਾਂ ਨੂੰ ਤੰਦਰੁਸਤ ਰੱਖਣਾ, ਇਹ ਬੰਦੇ ਦੇ ਆਪਣੇ ਹੱਥ ਦੇ ਵਿੱਚ ਹੈ। ਇੱਕ ਤਾਂ ਉਹਦਾ ਜਿਹੜਾ ਡਾਈਟ ਪਲਾਨ ਹੈ, ਖਾਣ ਪੀਣ ਸਹੀ ਕੀਤਾ ਜਾਵੇ। ਦੂਸਰਾ ਜਿਹੜਾ ਮਹਿੰਗੇ ਸ਼ੈਂਪੂ ਹੈ, ਉਹ ਵੀ ਇਹਨਾਂ ਦਾ ਨੁਕਸਾਨ ਕਰਦੇ, ਕਿਉਂਕਿ ਉਹਨਾਂ ਦੇ ਵਿੱਚ ਕੈਮੀਕਲ ਬਹੁਤ ਪਾਏ ਹੁੰਦੇ ਆ। ਇਹਦੇ ਲਈ ਇੱਕ ਘਰੇਲੂ ਜਿਹਾ ਬੜਾ ਸਸਤਾ ਅਤੇ ਸੌਖਾ ਜਿਹਾ ਟੋਟਕਾ ਨੁਸਖਾ ਹੈ। ਉਹਦੇ ਲਈ ਆਪਾਂ ਨੂੰ ਚਾਹੀਦੇ ਹੈ ਅਲਸੀ ਦੇ ਬੀਜ। ਰੋਸਟਡ ਨਹੀਂ ਚਾਹੀਦੇ, ਰਾ ਸੀਡ ਚਾਹੀਦੇ, ਫਲੈਕਸ ਸੀਡ, ਅਲਸੀ ਦੇ ਬੀਜ। ਇਹਦੇ ਜੇ ਫਾਇਦਿਆਂ ਦੀ ਗੱਲ ਕਰੀ ਜਾਏ, ਇਹਦੇ ਵਿੱਚ ਜਿਹੜੇ ਤੱਤ ਹੈ ਉਹ ਵੀ ਆਪਣੇ ਸਰੀਰ ਦੇ ਲਈ ਬਹੁਤ ਫਾਇਦੇਮੰਦ ਹੈ, ਖਾਧੇ ਵੀ ਜਾ ਸਕਦੇ, ਪਲੱਸ ਇਹਨੂੰ ਆਪਾਂ ਜਿਵੇਂ ਅੱਗੇ ਦੱਸਾਂਗੇ ਵਾਲਾਂ ਦੇ ਵਿੱਚ ਅਪਲਾਈ ਵੀ ਕੀਤਾ ਜਾ ਸਕਦਾ ਹੈ। ਅਲਸੀ ਦੇ ਬੀਜ, ਫਲੈਕਸ ਸੀਡ ਇੱਕ ਪੌਸ਼ਟਿਕ ਅਤੇ ਬਹੁਮੁਖੀ ਤੱਤ ਹਨ ਜੋ ਕਈ ਤਰ੍ਹਾਂ ਦੇ ਭੋਜਨ ਅਤੇ ਸੁੰਦਰਤਾ ਉਤਪਾਦਾਂ ਵਿੱਚ ਵਰਤੇ ਜਾਂਦੇ ਹਨ। ਅਲਸੀ ਦੇ ਬੀਜ ਵਿੱਚ ਓਮੇਗਾ 3 ਫੈਟੀ ਐਸਿਡ, ਫਾਈਬਰ, protein ਅਤੇ ਹੋਰ ਪੋਸ਼ਕ ਤੱਤ ਜਿਹੜੇ ਪਾਏ ਜਾਂਦੇ, ਜੋ ਵਾਲਾਂ ਦੀ ਸਿਹਤ ਅਤੇ ਲਈ ਬਹੁਤ ਹੀ ਫਾਇਦੇਮੰਦ ਸਾਬਤ ਹੁੰਦੇ ਆ। ਅਲਸੀ ਦੇ ਬੀਜ ਵਾਲਾਂ ਨੂੰ ਸਿਲਕੀ ਅਤੇ ਚਮਕਦਾਰ ਬਣਾਉਣ ਵਿੱਚ ਮਦਦ ਕਰ ਸਕਦੇ ਹਨ। ਇਸ ਦੇ ਲਈ ਤੁਸੀਂ ਘਰ ਦੇ ਵਿੱਚ ਅਲਸੀ ਦੇ ਬੀਜਾਂ ਤੋਂ ਹੇਅਰ ਜੈਲ ਬਣਾ ਕੇ ਵਰਤ ਸਕਦੇ ਹੋ।
ਅਲਸੀ ਦੇ ਬੀਜਾਂ ਤੋਂ ਬਣਿਆ ਹੇਅਰ ਜੈਲ ਕੁਦਰਤੀ ਅਤੇ ਸੁਰੱਖਿਅਤ ਹੁੰਦਾ ਅਤੇ ਵਾਲਾਂ ਨੂੰ ਨੁਕਸਾਨ ਵੀ ਨਹੀਂ ਪਹੁੰਚਾਉਂਦਾ। ਇਹਨੂੰ ਬਣਾਉਣ ਦਾ ਤਰੀਕਾ ਜਿਹੜਾ ਘਰ ਦੇ ਵਿੱਚ ਬਹੁਤ ਹੀ ਸੌਖਾ ਹੈ। ਦੋ ਤਰੀਕਿਆਂ ਨਾਲ ਇਹਨੂੰ ਬਣਾਇਆ ਜਾ ਸਕਦਾ। ਇੱਕ ਤਾਂ ਇਹਨਾਂ ਦੇ ਜਿਹੜੇ ਬੀਜ ਹੈ, ਉਹਨਾਂ ਨੂੰ ਆਪਾਂ ਗ੍ਰਾਈਂਡ ਕਰਕੇ 2 ਚਮਚ ਆਪਾਂ ਅਲਸੀ ਦੇ ਬੀਜ ਲੈ ਲੈਣੇ ਆ ਅਤੇ ਉਹਨਾਂ ਨੂੰ ਮਿਕਸਰ ਦੇ ਵਿੱਚ ਬਰੀਕ ਪੀਸ ਲੈਣਾ। ਉਸ ਤੋਂ ਬਾਅਦ ਅੱਧਾ ਕੱਪ ਪਾਣੀ ਪਾ ਕੇ ਉਹਨਾਂ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਮਿਲਾਓ ਅਤੇ ਇਸ ਜਿਹੜੇ ਮਿਸ਼ਰਣ ਨੂੰ ਕੜਾਹੀ ਦੇ ਵਿੱਚ ਪਾ ਕੇ ਮੱਧਮ ਅੱਗ 'ਤੇ ਗਰਮ ਕਰੋ। ਜਦੋਂ ਜਿਹੜਾ ਮਿਸ਼ਰਣ ਹੈ ਗਾੜ੍ਹਾ ਹੋਣ ਲੱਗੇ ਤਾਂ ਗੈਸ ਬੰਦ ਕਰ ਦਿਓ। ਮਿਸ਼ਰਣ ਨੂੰ ਨਾਲ ਦੀ ਨਾਲ ਹੀ ਗਰਮ ਗਰਮ ਇੱਕ ਕਿਸੇ ਬਰਤਨ ਦੇ ਵਿੱਚ ਕੱਢ ਲਓ, ਇਹਨੂੰ ਛਾਣ ਕਰ ਲਓ ਅਤੇ ਠੰਡਾ ਹੋਣ ਦਿਓ। ਠੰਡਾ ਹੋਣ ਤੋਂ ਬਾਅਦ ਇਸ ਮਿਸ਼ਰਣ ਨੂੰ ਜਾਰ 'ਚ ਭਰ ਲਓ। ਇਹ ਹੇਅਰ ਜੈਲ ਦੀ ਵਰਤੋਂ ਕਰਨ ਲਈ ਇਸ ਨੂੰ ਹੱਥਾਂ 'ਚ ਲਗਾ ਕੇ ਵਾਲਾਂ 'ਤੇ ਲਗਾਓ। ਵਾਲਾਂ ਦੀਆਂ ਜੜ੍ਹਾਂ ਦੇ ਵਿੱਚ ਇਹ ਚੰਗੀ ਤਰ੍ਹਾਂ ਲੱਗਣਾ ਚਾਹੀਦਾ ਹੈ। ਦੂਸਰਾ ਤਰੀਕਾ ਇਹ ਹੈ ਵੀ ਤੁਸੀਂ ਅਲਸੀ ਦੇ ਬੀਜ ਸਾਬਤ ਵੀ ਲੈ ਸਕਦੇ ਹੋ, ਜੇ ਤੁਸੀਂ ਨਹੀਂ ਗ੍ਰਾਈਂਡ ਕਰ ਸਕਦੇ ਜਾਂ ਨਹੀਂ ਗ੍ਰਾਈਂਡ ਕੀਤੇ ਤੁਹਾਡੇ ਕੋਲੇ। ਸਾਬਤ 2 ਚਮਚ ਅਲਸੀ ਦੇ ਬੀਜ ਲੈ ਕੇ ਉਹਦੇ ਵਿੱਚ ਅੱਧਾ ਗਲਾਸ ਪਾਣੀ ਦਾ ਪਾ ਕੇ ਉਹਨੂੰ ਤੁਸੀਂ ਉਬਾਲੋ ਹਲਕੀ ਅੱਗ 'ਤੇ। 5-4 ਮਿੰਟ ਦੇ ਵਿੱਚ ਉਹਦੇ ਵਿੱਚੋਂ ਜੈਲ ਜਿਹੀ ਨਿਕਲੂ। ਉਸ ਜੈਲ ਨੂੰ ਤੁਸੀਂ ਨਾਲ ਦੀ ਨਾਲ ਹੀ ਛਾਨਣੀ ਦੇ ਰਾਹੀਂ ਛਾਣ ਕੇ ਕਿਸੇ ਬਰਤਨ ਦੇ ਵਿੱਚ, ਕਿਸੇ ਕੌਲੀ ਬਾਟੀ ਦੇ ਵਿੱਚ ਤੁਸੀਂ ਉਹਨੂੰ ਕੱਢ ਲਵੋ। ਉਸ ਤੋਂ ਬਾਅਦ ਉਹਦੇ ਵਿੱਚ ਤੁਸੀਂ 1 ਚਮਚ ਕੋਕੋਨਟ ਆਇਲ, ਜੇ ਵਰਜਨ ਕੋਕੋਨਟ ਆਇਲ ਮਿਲ ਜੇ ਤਾਂ ਸਭ ਤੋਂ ਵਧੀਆ, 1 ਚਮਚ ਉਹਦੇ ਵਿੱਚ ਤਿਲਾਂ ਦਾ ਤੇਲ, ਇਹ ਮਿਲਾ ਕੇ ਤੁਸੀਂ ਉਹਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ। ਫਿਰ ਤੁਸੀਂ ਇਹਨੂੰ ਇਹ ਜਿਹੜਾ ਤੇਲ ਪਾ ਕੇ ਆਪਣੇ ਕੋਲ ਮਿਸ਼ਰਣ ਤਿਆਰ ਹੋਊਗਾ, ਇਹਨੂੰ ਤੁਸੀਂ ਆਪਣੇ ਵਾਲਾਂ ਦੇ ਵਿੱਚ ਲਗਾਉਣਾ। ਅੱਧਾ ਘੰਟਾ ਘੱਟੋ ਘੱਟ ਇਹਨੂੰ ਲਗਾ ਕੇ ਰੱਖਣਾ ਹੈ। ਵੱਧ ਤੋਂ ਵੱਧ ਤੁਸੀਂ ਇਹਨੂੰ ਘੰਟਾ ਵੀ ਰੱਖ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਤੁਸੀਂ ਨਾਰਮਲ ਸ਼ੈਂਪੂ ਦੇ ਨਾਲ ਵਾਸ਼ ਆਊਟ ਕਰਨਾ ਅਤੇ ਇਹਦੇ ਨਾਲ ਜਿਹੜੇ ਤੁਹਾਡੇ ਵਾਲ ਹੈ ਬੜੇ ਹੀ ਲੰਬੇ, ਸਿਲਕੀ, ਚਮਕਦਾਰ ਬਣਨਗੇ। ਡੈਂਡਰਫ ਤੋਂ ਤੁਹਾਡੇ ਜਿਹੜੇ ਵਾਲ ਆ ਉਹ ਛੁਟਕਾਰਾ ਪਾ ਜਾਣਗੇ, ਵਾਲ ਝੜਨ ਤੋਂ ਰੁਕਣਗੇ। ਬਹੁਤ ਹੀ ਫਾਇਦੇਮੰਦ ਹੈ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਧੰਨਵਾਦ।